ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਈ ਹੈ, ਸਭਨਾ ਦਾ ਵੇਸਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਜੀ ਨਵਾਜੀ, ਗੁਰ ਸਵਾਰੀ, ਗੁਰ ਪਿਆਰੀ ਸੰਗਤ ਜੀ, ਅੱਜ ਦੇ ਜੋ ਵਿਚਾਰ ਹੈ, ਅੱਜ ਦੇ ਜੋ ਆਪਾਂ ਕਥਾ ਦੀ ਸ਼ੁਰੂਆਤ ਕਰਨੇ ਜਾ ਰਹੇ ਹਾਂ, ਉਹ ਗੁਰੂ ਪਿਆਰਿਓ ਵਿਚਾਰ ਨੇ, ਗੁਰੂ ਸਾਹਿਬ ਫਰਮਾ ਰਹੇ ਨੇ, ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਇਹ ਮਨੁੱਖਾਂ ਵਾਸਤੇ ਬਹੁਤ ਵੱਡਾ ਸੰਦੇਸ਼ ਹੈ ਗੁਰੂ ਪਿਆਰਿਓ। ਅੱਜ ਦੇ ਸਮੇਂ ਦੇ ਵਿੱਚ ਜੋ ਅੱਜ ਦੇ ਆਪਾਂ ਹਾਲਤ ਦੇਖ ਰਹੇ ਹਾਂ, ਉਹਦੇ ਉੱਤੇ ਵਿਚਾਰ ਕਰੀਏ ਕਿ ਅੱਜ ਦੇ ਹਿਸਾਬ ਦੇ ਨਾਲ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜੋ ਪਿਛਲਾ ਕਿੰਨਾ ਸਮਾਂ ਪਹਿਲਾਂ ਹੀ ਇਹ ਚੀਜ਼ਾਂ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਇਹ ਸ਼ਬਦ, ਇਹ ਪਾਤਸ਼ਾਹ ਦੇ ਬੋਲ ਆਪਣੇ ਮੁਖ ਤੋਂ ਪਹਿਲੇ ਹੀ ਦਰਜ ਕਰਤੇ ਉਹਨਾਂ ਨੇ ਕਿ ਅੱਜ ਦੀ ਹਾਲਤ ਦੇਖ ਕੇ ਸੰਸਾਰ ਦੇ ਉੱਤੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪਹਿਲਾਂ ਹੀ ਸਾਨੂੰ ਸੁਚੇਤ ਕੀਤਾ ਹੈ। ਹੁਣ ਇੱਕ ਪਾਸੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਫਰਮਾਨ ਕਰ ਰਹੇ ਨੇ, ਨਹਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ। ਇਹ ਵੀ ਬਹੁਤ ਵੱਡਾ ਸੰਦੇਸ਼ ਹੈ। ਇਹ ਅੱਜ ਦਾ ਨਹੀਂ ਹੈ ਗੁਰੂ ਪਿਆਰਿਓ ਲਿਖਿਆ ਹੋਇਆ। ਆਪਾਂ ਸਾਰੇ ਜਾਣਦੇ ਹਾਂ ਆਪਣੇ ਇਤਿਹਾਸ ਨੂੰ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕਦੋਂ ਹੋਈ ਹੈ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਦੋਂ ਉਹ ਸੰਸਾਰ ਤੇ ਆਪ ਕਲਾ ਧਾਰ ਨਾਰਾਇਣ ਜਗ ਮੈਂ ਪਰਵਰਿਓ। ਕਿੱਥੇ ਗੁਰੂ ਪਿਆਰੇ 1469 ਔਰ ਕਿੱਥੇ ਅੱਜ ਦਾ ਸਮਾਂ, ਕਿੰਨਾ ਵਕਤ ਪਹਿਲਾਂ ਹੀ ਗੁਰੂ ਪਿਆਰਿਓ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਕਾਲ ਦੇ ਸਮੇਂ ਵਕਤ ਦੀ ਜੋ ਲੀਲਾ ਹੈ ਉਹ ਸਾਰੀ ਦਰਜ ਕਰਤੀ, ਸਾਰੀ ਦਰਜ ਕਰਤੀ ਗੁਰੂ ਪਿਆਰਿਓ। ਹੁਣ ਇੱਕ ਪਾਸੇ ਆਪਾਂ ਪੰਕਤੀ ਉਚਾਰੀ ਹੈ ਕਿ ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ। ਪਹਿਲੀ ਗੱਲ ਤਾਂ ਇਹ ਚੈਪਟਰ ਸਾਨੂੰ ਸਮਝਣਾ ਚਾਹੀਦਾ। ਇੱਥੇ ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ। ਅੱਗੇ ਗੁਰੂ ਸਾਹਿਬ ਕਹਿ ਰਹੇ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਇਹਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ। ਗੁਰੂ ਸਾਹਿਬ ਦਾ ਫਰਮਾਨ ਹੈ ਕਿ ਤੀਰਥਾਂ ਉੱਤੇ ਇਸ਼ਨਾਨ ਅਸੀਂ ਕਰਨ ਜਾਂਦੇ ਹਾਂ, ਤੀਰਥਾਂ ਤੇ ਇਸ਼ਨਾਨ ਅਸੀਂ ਕਰਨ ਜਾਂਦੇ ਹਾਂ, ਜ਼ਰੂਰੀ ਵੀ ਹੈ ਜਾਣਾ, ਜਾਣਾ ਜ਼ਰੂਰੀ ਵੀ ਹੈ, ਕਿਉਂਕਿ ਇੱਕ ਸਾਨੂੰ ਸੁਚੇਤ ਕੀਤਾ ਹੈ ਗੁਰੂ ਸਾਹਿਬ ਨੇ, ਕੋਈ ਮਨ੍ਹਾ ਨਹੀਂ ਕੀਤਾ। ਦੇਖੋ ਗੁਰੂ ਪਿਆਰਿਓ, ਸਾਨੂੰ ਇੱਕ ਸਾਵਧਾਨ ਕੀਤਾ ਹੈ। ਕਿਵੇਂ ਕੀਤਾ ਹੈ ਕਿ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਭਾਵ ਸਾਡੇ ਜਿਹੜਾ ਅੰਦਰ ਦਾ ਗਿਆਨ ਹੈ, ਭਾਵ ਗੁਰੂ ਸਾਹਿਬ ਕਹਿ ਰਹੇ ਨੇ ਕਿ ਪਹਿਲਾਂ ਤੂੰ ਅੰਦਰ ਜਿਹੜਾ ਤੇਰਾ ਗਿਆਨ ਹੈ ਅੰਦਰ, ਉਹਨੂੰ ਪ੍ਰਗਟ ਕਰ। ਭਾਵ ਕੀ, ਕਿਵੇਂ ਕਰਾਂਗੇ ਅਸੀਂ ਗੁਰੂ ਪਿਆਰਿਓ? ਕਿ ਇਸ ਅੰਦਰ ਦਾ ਮਤਲਬ ਹੈ ਸਾਡੇ ਜਿਹੜਾ ਸਰੀਰ ਦੇ ਅੰਦਰ। ਹੁਣ ਕਈ ਸੋਚਣਗੇ ਇਹ ਤਾਂ ਮਾਸ ਹੱਡੀਆਂ ਖੂਨ ਹੈ ਇਹ 'ਚ ਤਾਂ। ਨਹੀਂ ਗੁਰੂ ਪਿਆਰਿਓ, ਬਹੁਤ ਵੱਡਾ ਖਜ਼ਾਨਾ, ਬਹੁਤ ਵੱਡੀ ਤਾਕਤ ਜੋ ਸ੍ਰਿਸ਼ਟੀ ਦਾ ਮਾਲਕ ਹੈ, ਉਹ ਇਸ ਬਾਡੀ ਦੇ ਅੰਦਰ ਹੈ ਗੁਰੂ ਪਿਆਰਿਓ। ਉਹਨੇ ਜਗ੍ਹਾ ਕਿੱਥੇ ਰੱਖੀ ਹੈ ਆਪਣੀ? ਉੱਚੀ ਥਾਂ ਤੇ।
ਅਸੀਂ ਪਹਿਲਾਂ ਅੰਦਰ ਦਾ ਗਿਆਨ ਲੈਣਾ ਗੁਰੂ ਪਿਆਰੇ, ਗੁਰਬਾਣੀ ਪੜ੍ਹ ਕੇ। ਹੁਣ ਜਦੋਂ ਅਸੀਂ ਤੀਰਥਾਂ ਉੱਤੇ ਇਸ਼ਨਾਨ ਕਰਨ ਜਾਂਦੇ ਹਾਂ, ਪਰ ਆਪਾਂ ਨੂੰ ਇਹ ਸਮਝਣਾ ਚਾਹੀਦਾ ਪਹਿਲਾਂ, ਸਭ ਤੋਂ ਪਹਿਲਾਂ, ਕਿ ਮੇਰੇ ਵਾਸਤੇ ਪ੍ਰਮਾਤਮਾ ਦਾ ਨਾਂ ਹੀ ਇੱਕ ਤੀਰਥ ਹੈ, ਪਰਮਾਤਮਾ ਦਾ ਜਿਹੜਾ ਨਾਂ ਹੈ। ਹੁਣ ਅੰਦਰ ਦੀ ਗੱਲ ਕੀਤੀ ਸੀ ਕਿ ਅਸੀਂ ਪਹਿਲਾਂ ਅੰਦਰ ਉਤਰੀਏ ਆਪਣੇ ਆਪ ਨੂੰ। ਹੁਣ ਕਈ ਵਾਰੀ ਆਪਾਂ ਵਿਚਾਰ ਕੀਤੀ ਆ ਕਿ ਅੰਦਰ ਉਤਰਨ ਦਾ ਮਤਲਬ ਕਿ ਆਪਣੇ ਮੂਲ ਨੂੰ ਪਛਾਣੀਏ ਅਸੀਂ, ਆਪਣੇ ਆਪ ਨੂੰ ਪਛਾਣੀਏ। ਸਭ ਕੁਝ ਘਰ ਮਹਿ ਬਾਹਰ ਨਾਹੀ, ਸਭ ਕੁਝ ਸਾਡੇ ਅੰਦਰ ਹੈ ਗੁਰੂ ਪਿਆਰਿਓ। ਪਹਿਲਾਂ ਅਸੀਂ ਅੰਦਰੋਂ ਜਾਗਰੂਕ ਹੋਈਏ। ਅੰਦਰੋਂ ਜਾਗਰੂਕ ਹੋਣ ਦਾ ਮਤਲਬ ਜਿਹੜਾ ਸਾਡਾ ਮਨ ਅੰਦਰੋਂ ਸੁੱਤਾ ਪਿਆ ਹੈ, ਪਹਿਲਾਂ ਉਹਨੂੰ ਜਗਾਈਏ, ਉਹਨੂੰ ਜਗਾਈਏ ਅਸੀਂ। ਸੁੱਤੇ ਹੋਏ ਮਨ ਨੂੰ ਉਠਾਈਏ, ਜਿਹੜਾ ਜੁਗਾਂ ਜੁਗੰਤਰਾਂ ਦਾ ਸੁੱਤਾ ਪਿਆ ਹੈ, ਅੱਜ ਵੀ ਸੁੱਤਾ ਪਿਆ ਹੈ। ਕਿਉਂਕਿ ਦਾਸ ਨਹੀਂ ਕਹਿ ਰਿਹਾ ਗੁਰੂ ਪਿਆਰਿਓ, ਗੁਰਬਾਣੀ ਕਹਿ ਰਹੀ ਹੈ। ਤੀਸਰੇ ਪਾਤਸ਼ਾਹ ਇੱਥੇ ਫਰਮਾ ਰਹੇ ਨੇ, ਤੇਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਣ ਵਿਹਾਣੀ। ਕੌਣ ਸੁੱਤਾ ਪਿਆ? ਮਨ ਸੁੱਤਾ ਪਿਆ। ਇੱਕ ਪਾਸੇ ਗੁਰੂ ਸਾਹਿਬ ਕਹਿ ਰਹੇ ਨੇ, ਬਹੁਤ ਸੋਹਣੀਆਂ ਪੰਕਤੀਆਂ ਆਉਂਦੀਆਂ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ, ਜਾਗਤ ਕੋ ਸੁੱਤਾ, ਜਾਗਤ ਕੋ ਸੁੱਤਾ ਕਹੇ, ਸੁੱਤੇ ਕੋ ਜਾਗਤ। ਇਹ ਵੀ ਇੱਕ ਗੱਲ ਆਉਂਦੀ ਹੈ। ਭਾਵ ਸਾਡੇ ਤਨ ਜਾਗਦੇ ਨੇ, ਸਾਡੇ ਤਨ ਜਾਗਦੇ ਨੇ। ਇਸੇ ਕਰਕੇ ਸੰਸਾਰ ਨੂੰ ਮਨਾਉਣਾ ਬੜਾ ਔਖਾ ਹੋ ਜਾਂਦਾ ਹੈ। ਜੇ ਆਪਾਂ ਗੱਲ ਕਰੀਏ ਨਾ ਕਿ ਭਾਈ ਤੂੰ ਸੁੱਤਾ ਪਿਆ ਹੈ, ਤੀਸਰੇ ਪਾਤਸ਼ਾਹ ਕਹਿ ਰਹੇ ਨੇ, ਆਮ ਆਪਾਂ ਗੱਲ ਕਰੀਏ, ਕਿਸੇ ਨੇ ਮੰਨਣਾ ਨਹੀਂ ਹੈ। ਉਹੀ ਕਹਿਣਗੇ ਤੇਰਾ ਦਿਮਾਗ ਖਰਾਬ ਹੈ ਕਿ ਅਸੀਂ ਜਾਗਦੇ ਬੈਠੇ ਹਾਂ, ਆਪਣੇ ਕੰਮ ਧੰਦੇ ਕਰ ਰਹੇ ਹਾਂ, ਪਰਿਵਾਰ ਦੇ ਵਿੱਚ ਵਿਚਰ ਰਹੇ ਹਾਂ। ਪਰ ਗੁਰੂ ਪਿਆਰਿਓ, ਆਹੀ ਤਾਂ ਇੱਕ ਵਿਚਾਰ ਹੈ, ਇਹੀ ਤਾਂ ਅੰਦਰ ਦੀ ਗੱਲ ਹੈ। ਇਸੇ ਕਰਕੇ ਗੁਰੂ ਪਿਆਰਿਓ, ਸਾਨੂੰ ਭੇਦ ਨਹੀਂ ਹੈ, ਇਸੇ ਕਰਕੇ ਅੰਦਰ ਉਤਰਨਾ ਜ਼ਰੂਰੀ ਹੈ।
ਆਹੀ ਇੱਕ ਅੰਤਰ ਹੈ। ਇਸੇ ਕਰਕੇ ਵਾਰ-ਵਾਰ ਕਿਹਾ ਕਿ ਅੰਦਰ ਉਤਰੋ, ਆਪਣੇ ਮੂਲ ਨੂੰ ਪਛਾਣੋ, ਆਪਣੇ ਆਪ ਦੀ ਪਛਾਣ ਕਰੋ ਕਿ ਅਸੀਂ ਕੌਣ ਹੈ, ਕਿੱਥੋਂ ਆਏ ਹਾਂ, ਕਾਹਦੇ ਵਾਸਤੇ ਆਏ ਹਾਂ, ਕੀ ਕਰਨ ਆਏ ਹਾਂ, ਸਾਡਾ ਮਨੋਰਥ ਕੀ ਹੈ, ਸਾਡਾ ਮਨੋਰਥ ਕੀ ਹੈ, ਆਹੀ ਜਾਣਨਾ ਨਾ ਗੁਰੂ ਪਿਆਰੇ ਸਭ ਤੋਂ ਪਹਿਲਾਂ। ਪਰ ਗੁਰੂ ਪਿਆਰੇ ਬਹੁਤ ਘੱਟ ਆ ਸੰਸਾਰ ਦੇ ਅੰਦਰ ਜੀਵ ਜੋ ਇਹਨੂੰ ਪਛਾਣਦੇ ਨੇ। ਬਾਕੀ ਤਾਂ ਇਸੇ ਕਰਕੇ ਗੁਰੂ ਸਾਹਿਬ ਨੂੰ ਲਿਖਣਾ ਪਏਗਾ, ਸਾਰੇ ਸੁੱਤੇ ਪਏ ਆ। ਹੁਣ ਇੱਥੇ ਆਪਾਂ ਵਿਚਾਰ ਕਰ ਰਹੇ ਸੀ ਤੀਰਥਾਂ ਤੇ ਜਾਣ ਦੀ, ਭਾਵ ਤੀਰਥ। ਗੁਰੂ ਸਾਹਿਬ ਨੇ ਤਾਂ ਸਾਨੂੰ ਫਰਮਾਤਾ, ਸਾਨੂੰ ਉਪਦੇਸ਼ ਕਰਤਾ ਕਿ ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ। ਹੁਣ ਅੰਦਰ ਉਤਰ ਕੇ ਕੀ ਕਰਨਾ ਸੀ? ਅੰਦਰ ਉਤਰ ਕੇ ਗੁਰੂ ਪਿਆਰਿਓ ਅਸੀਂ ਆਪਣੇ ਆਪ ਨੂੰ ਪਛਾਣਨਾ ਹੈ, ਸਾਡੀ ਕਹਾਣੀ ਕੀ ਹੈ, ਅਸੀਂ ਕਾਹਦੇ ਵਾਸਤੇ ਆਏ ਹਾਂ, ਸਾਡਾ ਮੁੱਖ ਵਪਾਰ ਕੀ ਹੈ, ਮੁੱਖ ਕੰਮ ਕੀ ਹੈ। ਉਹ ਹੈ ਗੁਰੂ ਪਿਆਰਿਓ ਨਾਮ ਦੀ ਪ੍ਰਾਪਤੀ ਕਰਨੀ, ਨਾਮ ਦੇ ਬਾਰੇ ਸਮਝਣਾ, ਨਾਮ ਕੀ ਹੈ, ਨਾਮ ਦੀ ਪਰਿਭਾਸ਼ਾ ਸਮਝਣਾ। ਜਿੰਨਾ ਚਿਰ ਸਾਡੇ ਅੰਦਰ ਦੀ ਕਹਾਣੀ ਸਾਨੂੰ ਸਮਝ ਨਹੀਂ ਆਉਂਦੀ, ਇਹ ਦਿਨ ਰਾਤ ਦਾ ਖੇਡ ਸਾਨੂੰ ਸਮਝ ਨਹੀਂ ਆਉਂਦਾ ਗੁਰੂ ਪਿਆਰਿਓ, ਓਨਾ ਚਿਰ ਤੀਰਥਾਂ ਤੇ ਨਹਾਉਣ ਦਾ ਵੀ ਕੋਈ ਫਾਇਦਾ ਨਹੀਂ ਹੈ। ਦਾਸ ਓਨਾ ਚਿਰ ਕਹਿ ਰਿਹਾ ਜਿੰਨਾ ਚਿਰ ਅਸੀਂ ਜਾਗਦੇ ਨਹੀਂ ਹੈ, ਸਾਡਾ ਮਨ ਸੁੱਤਾ ਪਿਆ ਜਾਗਦਾ ਨਹੀਂ ਹੈ, ਮਨ ਨੂੰ ਪਤਾ ਨਹੀਂ ਕਿ ਨਾਮ ਕੀ ਹੈ, ਮਨ ਨੂੰ ਇਹ ਨਹੀਂ ਪਤਾ ਕਿ ਮੈਂ ਕੀ ਕਰਨ ਆਇਆ, ਮਨ ਨੂੰ ਇਹ ਨਹੀਂ ਪਤਾ ਕਿ ਮੇਰਾ ਮੁੱਖ ਕੰਮ ਕੀ ਹੈ। ਤਾਂ ਗੁਰੂ ਪਿਆਰਿਓ ਫਿਰ ਇਸ ਤਰ੍ਹਾਂ ਭੱਜ ਦੌੜ ਲਾਉਣੀ ਵੀ ਸਾਨੂੰ ਕੋਈ ਸਫਲਤਾ ਨਹੀਂ ਮਿਲਣੀ, ਕੋਈ ਸਫਲਤਾ ਨਹੀਂ ਮਿਲਣੀ ਗੁਰੂ ਪਿਆਰਿਓ। ਤੀਰਥਾਂ ਤੇ ਜਾਣਾ ਕੋਈ ਬੁਰੀ ਚੀਜ਼ ਨਹੀਂ ਹੈ, ਚੰਗੀ ਚੀਜ਼ ਹੈ। ਜੇ ਅਸੀਂ ਗੁਰੂ ਦੀ ਮੱਤ ਦੇ ਅਨੁਸਾਰ ਜਾਈਏ ਤਾਂ ਬਹੁਤ ਕੁਛ ਆ ਉੱਥੇ ਵੀ, ਉੱਥੇ ਵੀ ਬਹੁਤ ਕੁਛ ਹੈ। ਪਰ ਅਸੀਂ ਬਿਨਾਂ ਗਿਆਨ ਲੈਤੇ ਹੋਏ, ਬਿਨਾਂ ਆਪਣੇ ਆਪ ਨੂੰ ਸਮਝੇ ਹੋਏ ਭੱਜ ਦੌੜ ਲਾਈ ਹੈ, ਇਹ ਭੱਜ ਦੌੜ ਫਿਰ ਸਾਡੀ ਬੇਕਾਰ ਹੈ, ਬੇਕਾਰ ਹੈ। ਪਹਿਲਾਂ ਅੰਦਰ ਸਮਝਣ ਦੀ ਕੋਸ਼ਿਸ਼ ਕਰੀਏ। ਉਹ ਕਿਵੇਂ ਸਮਝਾਂਗੇ? ਜਿੱਥੇ ਅੱਜ ਸਾਨੂੰ ਗੁਰੂ ਸਾਹਿਬ ਤੀਰਥਾਂ ਬਾਰੇ ਦੱਸ ਰਿਹਾ ਹੈ ਕਿ ਭਾਈ ਤੀਰਥ ਇੱਕ ਨਾਮ ਹੈ, ਤੇਰੇ ਅੰਦਰ ਹੈ, ਅੰਤਰ ਗਿਆਨ ਆ ਤੇਰੇ ਅੰਦਰ, ਪਹਿਲਾਂ ਗਿਆਨ ਨੂੰ ਪ੍ਰਗਟ ਕਰ, ਉਹਨੂੰ ਸਮਝ, ਉਹਨੂੰ ਸਮਝਣ ਦੀ ਕੋਸ਼ਿਸ਼ ਕਰ। ਉਹ ਕਿੱਥੋਂ ਮਿਲੂਗਾ ਸਾਨੂੰ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਸਾਨੂੰ ਸਮਝ ਆਏਗੀ। ਅੱਜ ਵੀ ਆਪਾਂ ਜੋ ਪੰਕਤੀਆਂ ਉਚਾਰ ਰਹੇ ਹਾਂ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਵੀ ਉਚਾਰ ਰਹੇ ਹਾਂ। ਆਪਾਂ ਕਿਹੜਾ ਕੋਈ ਬਾਹਰੋਂ ਆਪਾਂ ਕੋਈ ਆਪਣੇ ਮਨ ਘੜਤ ਗੱਲਾਂ ਕਰ ਰਹੇ ਹਾਂ। ਭਾਵ ਸਾਨੂੰ ਇਸ ਤਰ੍ਹਾਂ ਵਿਚਾਰਨਾ ਪੈਣਾ ਕਿ ਇੱਕ ਪਾਸੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਤੀਰਥ ਤੇਰੇ ਅੰਦਰ ਪਹਿਲਾਂ ਗਿਆਨ ਹੈ, ਉਹਨੂੰ ਪ੍ਰਗਟ ਕਰ, ਔਰ ਪਹਿਲਾਂ ਤੂੰ ਨਾਮ ਦੀ ਜਾਣਕਾਰੀ ਲੈ, ਨਾਮ ਕੀ ਚੀਜ਼ ਹੈ। ਜੇ ਇਸੇ ਤਰ੍ਹਾਂ ਤੂੰ ਭੱਜ ਦੌੜ ਲਾਈ ਹੈ, ਫਿਰ ਦੂਸਰੇ ਪਾਸੇ ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਨੇ ਕਿ ਨਹਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ। ਹੁਣ ਗੱਲ ਗੁਰੂ ਪਿਆਰਿਓ ਮੋੜ ਘੋੜ ਕੇ ਉੱਥੇ ਹੀ ਆ ਜਾਂਦੀ ਹੈ ਕਿ ਪਹਿਲਾਂ ਅਸੀਂ ਕੀ ਕਰਨਾ ਹੈ। ਆਹੀ ਚੈਪਟਰ ਸਾਡੇ ਸਮਝ ਨਹੀਂ ਆ ਰਿਹਾ, ਅਸੀਂ ਕੋਸ਼ਿਸ਼ ਨਹੀਂ ਕਰ ਰਹੇ। ਜਿੱਥੇ ਗੁਰੂ ਸਾਹਿਬ ਨੇ ਕਹਿਤਾ ਕਿ ਤੇ ਨਹਾਉਣ ਤਾਂ ਚੱਲਿਆ ਤੂੰ, ਪਰ ਤੇਰੇ ਅੰਦਰ ਖੋਟ ਹੈ, ਤੇਰੇ ਅੰਦਰ ਖੋਟ ਨੇ, ਤੇਰੇ ਮਨ ਨੂੰ ਮੈਲ ਲੱਗੀ ਹੈ, ਤੇਰੇ ਵਿਚਾਰ ਚੰਗੇ ਨਹੀਂ ਹੈ, ਤੇਰੀ ਸੋਚ ਚੰਗੀ ਨਹੀਂ ਹੈ, ਤੂੰ ਮਨ ਨੂੰ ਜਗਾਇਆ ਨਹੀਂ ਸੁੱਤੇ ਪਏ ਨੂੰ। ਇਹ ਸਾਰਾ ਜਿਹੜਾ ਗੁਰੂ ਪਿਆਰਿਓ ਸਾਡਾ ਜਿਹੜਾ ਨੁਕਸਾਨ ਹੋ ਰਿਹਾ ਹੈ, ਨੁਕਸਾਨ ਕਾਹਦਾ ਹੋ ਰਿਹਾ, ਇਹ ਵੀ ਆਪਾਂ ਵਿਚਾਰ ਕਰਾਂਗੇ। ਇਹ ਨੁਕਸਾਨ ਇਸੇ ਕਰਕੇ ਹੋ ਰਿਹਾ ਹੈ ਕਿ ਸਾਡਾ ਮਨ ਸੁੱਤਾ ਪਿਆ ਹੈ। ਜਿੱਦੇ ਮਨ ਜਾਗ ਗਿਆ ਜਾਂ ਅਸੀਂ ਮਨ ਨੂੰ ਜਗਾ ਲਿਆ, ਉਦੀ ਇਹ ਸਾਰੀ ਕਹਾਣੀ ਸਾਡੇ ਸਮਝ ਆ ਜਾਏਗੀ, ਸਾਰੀ ਕਹਾਣੀ ਸਮਝ ਆ ਜਾਏਗੀ ਕਿ ਇਹ ਸੰਸਾਰ ਕੀ ਚੀਜ਼ ਹੈ, ਸੰਸਾਰ ਕੀ ਚੀਜ਼ ਹੈ। ਹੁਣ ਸਾਡੇ ਜਿਹੜੇ ਗੁਰੂ ਪਿਆਰਿਓ ਕਹਾਣੀ ਹੈ ਜਿਹੜੀ ਸਾਡੀ, ਸਾਡੀ ਤਾਂ ਆਪਣੀ ਆਪਣੀ ਗਾਥਾ ਹੈ, ਆਪਣੀ ਆਪਣੀ ਮੱਤ ਹੈ। ਸਾਡੇ ਜਿਹੜਾ ਪਾਰਾ ਹੈ ਜਿਹੜਾ ਸਾਡਾ ਅੰਦਰ ਦਾ, ਉਹ ਅਸਮਾਨ ਛੂਹ ਰਿਹਾ ਹੈ। ਰੋਸ, ਗੁੱਸੇ, ਗੁੱਸਾ ਕਰਨਾ, ਗੁੱਸੇ ਗਿਲੇ, ਇੱਕ ਦੂਜੇ ਨਾਲ ਈਰਖਾ ਕਰਨਾ, ਵੈਰ ਵਿਰੋਧ, ਇਸੇ ਕਰਕੇ ਕਿਸੇ ਲਿਖਣ ਵਾਲੇ ਨੇ ਚੰਗੀ ਕਹਾਣੀ ਲਿਖੀ ਹੈ ਇੱਕ ਇਸ ਬੰਦੇ ਵਾਸਤੇ ਕਿ ਭਾਈ ਬੰਦਿਆ, ਤੂੰ ਜ਼ਮੀਨ ਤੇ ਉਤਰ, ਤੂੰ ਥੱਲੇ ਉਤਰ, ਮਾੜਾ ਜਿਹਾ ਥੱਲੇ, ਆਪਣੇ ਆਪ ਨੂੰ ਉੱਚਾ ਨਾ ਲਿਜਾ, ਕਿਉਂਕਿ ਉੱਚੇ ਜਿਹੜੇ ਦਰਖਤ ਨੇ ਉਹਨਾਂ ਨੂੰ ਵੀ ਖਤਰਾ ਹੈ। ਜਿਹੜਾ ਇਨਸਾਨ ਆਪਣੇ ਆਪ ਨੂੰ ਉੱਚਾ ਸਮਝ ਰਿਹਾ, ਜ਼ਮੀਨ ਤੇ ਪੈਰ ਨਹੀਂ ਲਾਉਂਦਾ, ਉਹਦੇ ਵਾਸਤੇ ਤਾਂ ਬਹੁਤ ਖਤਰਾ ਹੈ। ਭਾਵ ਇੱਕ ਵਿਚਾਰ ਹੈ ਕਿ ਇੱਕ ਬੰਦਾ ਜ਼ਮੀਨ ਤੇ ਬੈਠਾ ਹੈ, ਉਹਨੂੰ ਕੋਈ ਖਤਰਾ ਨਹੀਂ ਹੈ, ਉਹਨੂੰ ਹਵਾ ਦਾ ਝੋਕਾ ਜਾਂ ਡਿੱਗਣ ਦਾ ਇਹਦਾ ਖਤਰਾ ਨਹੀਂ ਹੈ। ਬਾਕੀ ਦਾ ਖਤਰੇ ਤਾਂ ਬਹੁਤ ਹੈ, ਖਤਰਾ ਤਾਂ ਪਲ ਪਲ ਪਰ। ਪਰ ਇੱਥੇ ਜਿਹੜੀ ਆਪਾਂ ਵਿਚਾਰ ਕਰ ਰਹੇ ਹਾਂ, ਇੱਕ ਇਨਸਾਨ ਜ਼ਮੀਨ ਤੇ ਬੈਠਾ ਹੈ, ਉਹਨੂੰ ਕੋਈ ਖਤਰਾ ਨਹੀਂ ਹੈ। ਇੱਕ ਉੱਚੀਆਂ ਬੁਲੰਦੀਆਂ ਛੂਹ ਰਿਹਾ ਹੈ, ਆਪਣੇ ਆਪ ਨੂੰ ਉੱਚਾ ਸਮਝ ਰਿਹਾ ਹੈ, ਭਾਵ ਉੱਚੀ ਥਾਂ ਤੇ ਬੈਠਾ ਹੈ, ਉਹਨੂੰ ਖਤਰਾ ਹੈ, ਉਹਨੂੰ ਖਤਰਾ ਹੈ ਕਿ ਉਹ ਕਦੇ ਵੀ ਕੋਈ ਹਵਾ ਦਾ ਝੋਕਾ ਆ ਸਕਦਾ ਹੈ, ਉਹ ਥੱਲੇ ਡਿੱਗ ਸਕਦਾ ਹੈ। ਹਵਾ ਦੇ ਝੋਕੇ ਦੇ ਨਾਲ ਜਿਹੜਾ ਜ਼ਮੀਨ ਤੇ ਬੈਠਾ ਹੈ, ਉਹਨੂੰ ਕੋਈ ਖਾਸ ਖਤਰਾ ਨਹੀਂ, ਉਹ ਪਹਿਲੇ ਨੀਵਾਂ। ਆਹ ਗੱਲਾਂ ਨੇ ਗੁਰੂ ਪਿਆਰੇ, ਜੇ ਅਸੀਂ ਇਸ ਕਹਾਣੀ ਨੂੰ ਸਮਝੀਏ ਕਿ ਭਾਈ ਅਸੀਂ ਆਏ ਹਾਂ ਮਾਲਕ ਨੂੰ ਮਿਲਣ ਵਾਸਤੇ, ਅਸੀਂ ਮਾਲਕ ਨੂੰ ਮਿਲਣ ਵਾਸਤੇ ਆਏ ਹਾਂ। ਇਸੇ ਕਰਕੇ ਅਰਦਾਸ ਦੇ ਵਿੱਚ ਸ਼ਾਮਲ ਕੀਤਾ ਕਿ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ। ਇੱਥੇ ਹੁਣ ਇਹ ਨਹੀਂ ਹੈ ਕਿ ਉੱਚਾ ਚੜ੍ਹ ਗਿਆ ਜਾਂ ਉੱਚੇ ਦੀ ਗੱਲ ਕੀਤੀ ਹੈ, ਆਪਾਂ ਜ਼ਮੀਨ ਦੀ ਗੱਲ ਕੀਤੀ ਹੈ। ਜੋ ਅਰਦਾਸ ਦੇ ਵਿੱਚ ਆਪਾਂ ਪੰਕਤੀਆਂ ਉਚਾਰਦੇ ਨੇ ਕਿ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਵਾਹਿਗੁਰੂ। ਬਸ ਹੁਣ ਗੱਲ ਕਿੱਥੇ ਆ ਗਈ ਲਾਸਟ? ਸਾਡਾ ਜਿਹੜਾ ਮਨ ਹੈ ਉਹ ਜਾਗਣਾ ਚਾਹੀਦਾ। ਜਾਗ ਕੇ ਫਿਰ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਬਸ ਆਹ ਇਹ ਕਹਾਣੀ ਆ, ਬਰੀਕੀ ਹੈ ਇਹ ਕਹਾਣੀ ਆ ਥੋੜ੍ਹੀ ਜਿਹੀ, ਇਹਨੂੰ ਸਮਝਣਾ ਪੈਣਾ। ਜਿੰਨਾ ਚਿਰ ਅਸੀਂ ਇਹ ਸਾਡੇ ਕਹਾਣੀ ਸਮਝ ਨਾ ਆਉਂਦੀ ਗੁਰੂ ਪਿਆਰਿਓ, ਫਿਰ ਸਾਡੇ ਤੇ ਆ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਵਿਚਾਰਾਂ ਲਿਖੀਆਂ ਨੇ, ਇਹ ਢੁਕਦੀਆਂ ਰਹਿਣਗੀਆਂ। ਨਹਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ, ਇੱਕ ਪੌ ਲੱਥੀ ਨਹਾਤਿਆਂ, ਦੂਈ ਪੈ ਚੜੀਅਸ ਹੋਰ। ਭਾ ਤੂੰ ਨਹਾਈ ਜਾ, ਤਨ ਦੇ ਇਸ਼ਨਾਨ ਕਰਾਈ ਜਾ, 68 ਤੀਰਥ ਲੌਕੀ ਨਹਾਏ। ਕਹਿੰਦਾ ਵੀ ਇੱਕ ਲੌਕੀ ਨੂੰ ਜਿਵੇਂ ਆਪਾਂ ਕੱਦੂ ਨੂੰ ਲੈ ਲਈਏ, ਉਹਨੂੰ ਇਸ਼ਨਾਨ ਕਰਾਈ ਜਾਈਏ, ਕਰਾਈ ਜਾਈਏ, ਕਿੰਨਾ ਚਿਰ ਕਰਾਓਗੇ ਉਹਨੂੰ? ਕਰਾਈ ਜਾਈਏ, ਪਰ ਜਦੋਂ ਉਹਨੂੰ ਕੱਟ ਕੇ ਜਦੋਂ ਅੰਦਰੋਂ ਦੇਖੋਗੇ, ਉਹਦੇ ਅੰਦਰ ਕੌੜਾਪਣ ਆਏਗਾ ਉਹਦੇ ਪਰ। 68 ਤੀਰਥ ਲੌਕੀ ਨਹਾਏ ਕੌੜਾਪਨ, ਆਪਾਂ ਦੇਸੀ ਭਾਸ਼ਾ ਬੋਲੇ, ਫਿਰ ਵੀ ਨਾ ਜਾਏ। ਕਹਿੰਦਾ ਫਿਰ ਵੀ ਉਹਦਾ ਕੌੜਾ। ਇਸੇ ਕਰਕੇ ਸਾਡੇ ਸਰੀਰ ਦੇ ਅੰਦਰ ਵੀ ਹੈ, ਇਹ ਸਾਡੀ ਕਹਾਣੀ ਇਸੇ ਕਰਕੇ ਵੀ ਹੈ। ਸਾਡੇ ਅੰਦਰੋਂ ਜਿਹੜਾ ਕੁੜੱਤਣ ਹੈ, ਕੌੜਾਪਨ ਹੈ, ਵੈਰ ਵਿਰੋਧ ਆ, ਈਰਖਾ, ਨਿੰਦਿਆ, ਚੁਗਲੀ, ਇਹ ਨਹੀਂ ਜਾਂਦੀ। ਜਿੰਨਾ ਚਿਰ ਇਹ ਨਹੀਂ ਜਾਂਦੀ, ਓਨਾ ਚਿਰ ਗੁਰੂ ਪਿਆਰਿਓ ਨਾਮ ਨੇ ਅੰਦਰ ਟਿਕਣਾ ਨਹੀਂ। ਨਾਮ ਹਉਮੈ ਨਾਮੇ ਨਾਲ ਵਿਰੋਧ ਹੈ, ਦੋਇ ਨਾ ਵਸੇ ਇੱਕ ਥਾਂ। ਹਉਮੈ ਜਿਹੜੀ ਹੰਕਾਰ ਹਉਮੈ ਆ ਤੇ ਨਾਮ ਆ, ਇਹਨਾਂ ਦਾ ਬੜਾ ਵਿਰੋਧ ਆਪਸ ਵਿੱਚ। ਤਾਂ ਆਹ ਕਹਾਣੀ ਸਾਨੂੰ ਸਮਝਣੀ ਪੈਣੀ ਹੈ ਗੁਰੂ ਪਿਆਰਿਓ ਕਿ ਮੇਰਾ ਮਾਲਕ ਸਾਨੂੰ ਕੀ ਕਹਿ ਰਿਹਾ ਹੈ, ਗੁਰਬਾਣੀ ਸਾਨੂੰ ਕੀ ਕਹਿ ਰਹੀ ਹੈ। ਜੇ ਅਸੀਂ ਉਹਦੇ ਅਨੁਸਾਰ ਚੱਲੀਏ ਤਾਂ ਸਾਡੇ ਕੁਝ ਹਾਲਤ ਸੁਧਰ ਸਕਦੇ ਨੇ। ਪਰ ਇਸ ਤਰ੍ਹਾਂ ਦੀਆਂ ਗੱਲਾਂ ਤਾਂ ਕੋਈ ਸੁਣਦਾ ਹੀ ਨਹੀਂ, ਇਸ ਤਰ੍ਹਾਂ ਦੀਆਂ ਵਿਚਾਰਾਂ ਸੰਗਤ ਇਹ ਤਾਂ ਦੇਖਦੇ ਹੀ ਨਹੀਂ। ਇਹ ਤਾਂ YouTube ਤੇ ਉਂਗਲੀ ਮਾਰੀ ਅੱਗੇ, ਕਿਉਂਕਿ ਇਹ ਅੱਜ ਦੇ ਯੁੱਗ ਦੇ ਵਿੱਚ ਗੱਲਾਂ ਸੁਣਨੀਆਂ ਬੜੀਆਂ ਔਖੀਆਂ ਨੇ। ਇਹ ਜਿਹੜੀ ਗਾਥਾ ਸੁਣਨੀ ਹੈ, ਇਹ ਬੜੀਆਂ ਔਖੀ ਹੈ। ਇਹ ਜਿਹੜਾ ਅਕਥ ਕਥਾ ਹੈ, ਬ੍ਰਹਮ ਗਿਆਨ ਹੈ, ਇਹਨੂੰ ਸੁਣਨਾ ਔਖਾ ਹੈ। ਆ ਦੂਜਾ ਦੇਖ ਲਓ, ਆਪਾਂ ਦੇਖ ਹੀ ਰਹੇ ਹਾਂ। ਚਲੋ ਉਸ ਪਾਸੇ ਆਪਾਂ ਨਹੀਂ ਜਾਣਾ, ਕਿਉਂ ਆਪਾਂ ਸਿਰਫ ਕਰਨੇ ਆ ਗੁਰੂ ਦੀ ਕਥਾ। ਗੁਰੂ ਗ੍ਰੰਥ ਸਾਹਿਬ ਸਾਨੂੰ ਕੀ ਕਹਿ ਰਹੇ ਨੇ, ਬਸ ਉੱਥੋਂ ਤੱਕ ਸੀਮਤ ਰਹਿਣਾ ਹੈ। ਬਾਕੀ ਜੋ ਹੋ ਰਿਹਾ ਉਹ ਮਾਲਕ ਦੀ ਰਜ਼ਾ ਦੇ ਵਿੱਚ ਹੋ ਰਿਹਾ। ਸਭ ਕੁਝ ਚੰਗਾ ਹੋ ਰਿਹਾ, ਮਾੜਾ ਹੋ ਰਿਹਾ, ਉਹ ਸਭ ਦੇਖ ਰਿਹਾ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਤਾਂ ਇਸੇ ਕਰਕੇ ਗੁਰੂ ਪਿਆਰਿਓ ਆਪਾਂ ਨੂੰ ਸਮਝਣਾ ਪੈਣਾ ਹੈ ਕਿ ਪਹਿਲਾਂ ਅਸੀਂ ਅੰਦਰ ਮਨ ਦਾ ਇਸ਼ਨਾਨ ਕਰਾਉਣਾ ਹੈ, ਕਿਉਂਕਿ ਇਸ ਸਰੀਰ ਦੇ ਅੰਦਰ ਸਭ ਕੁਝ ਹੈ, ਤੀਰਥ ਵੀ ਹੈ, ਤੁਸੀਂ ਪੂਜਾ ਘਰ ਵੀ ਹੈ ਇਹਦੇ ਅੰਦਰ, ਅੰਮ੍ਰਿਤ ਦਾ ਖੂਹ ਵੀ ਇਹਦੇ ਅੰਦਰ ਹੈ, ਪਰਮਾਤਮਾ ਇਹਦੇ ਅੰਦਰ ਬੈਠਾ ਹੈ। ਤੇ ਸਾਰੇ ਗੁਰੂ ਪਿਆਰਿਓ ਸਭ ਕੁਝ ਘਰ ਮੈਂ, ਸਭ ਕੁਝ ਕਹਿਤਾ ਮੇਰੇ ਮਾਲਕ ਨੇ, ਸਭ ਕੁਝ ਘਰ ਮੈਂ ਬਾਹਰ ਨਾ। ਕਹਿੰਦਾ ਬਾਹਰ ਕੁਝ ਵੀ ਨਹੀਂ, ਪਹਿਲਾਂ ਅੰਦਰ ਤੂੰ ਜਾਗ ਲੈ, ਅੰਦਰ ਮਨ ਨੂੰ ਜਗਾ ਲੈ, ਅੰਦਰ ਦੀ ਗਾਥਾ ਨੂੰ ਸਮਝ ਲੈ, ਫਿਰ ਜਾ ਤੀਰਥਾਂ ਤੇ, ਕਿਹਨੇ ਮਨਾ ਕੀਤਾ? ਫਿਰ ਉਹ ਬਿਰਤੀ ਬਣੇਗੀ ਸਾਡੀ। ਫਿਰ ਜਿੱਥੇ ਅਸੀਂ ਜਾਵਾਂਗੇ, ਜਿਹੜੇ ਵੀ ਤੀਰਥ ਤੇ ਜਾਵਾਂਗੇ, ਉੱਥੋਂ ਸਾਨੂੰ ਲਾਭ ਮਿਲੇਗਾ, ਫਾਇਦਾ ਮਿਲੇਗਾ। ਕਿਉਂ?
ਗੁਰੂ ਪਿਆਰਿਓ, ਤੀਰਥ ਜਾਂ ਕੋਈ ਧਾਮ ਜਾਂ ਕੋਈ ਯਾਤਰਾ ਜਾਂ ਕੋਈ ਗੁਰੂ ਸਥਾਨ ਜਿੰਨੇ ਵੀ ਹੈ, ਇਹ ਮਾੜੇ ਨਹੀਂ ਹੈ। ਇਹਨਾਂ ਤੇ ਆਪਾਂ ਦੋਸ਼ ਨਾ ਦਈਏ। ਦੋਸ਼ ਸਾਡੇ ਕਰਮ ਨੇ, ਆਪਣੇ ਕਰਮਾਂ ਦੇ ਦੋਸ਼ ਹੈ। ਜੇ ਹੁਣ ਆਪਾਂ ਵਿਚਾਰ ਕਰੀਏ ਕਿ ਜੇ ਗੁਰੂ ਧਾਮ ਨੇ ਉਹਨਾਂ ਤੇ ਨਾ ਜਾਈਏ, ਨਹੀਂ ਨਹੀਂ, ਜਾਣਾ ਹੈ, ਪਰ ਪਹਿਲਾਂ ਅੰਦਰ ਆਪਣੇ ਆਪ ਨੂੰ ਸਮਝ ਲਈਏ, ਬਸ ਮਨ ਨੂੰ ਜਗਾ ਲਈਏ, ਫਿਰ ਜਾਈਏ, ਆਪਣਾ ਯਾਤਰਾ ਕਰੀਏ। ਫਿਰ ਅਸੀਂ ਅੰਦਰੋਂ ਸਾਡਾ ਮਨ ਜਦੋਂ ਜਾਗੇਗਾ, ਫਿਰ ਸੋਝੀ ਮਿਲੇਗੀ ਵੀ ਹਾਂ, ਆਹ ਜੋ ਗੁਰੂ ਸਾਹਿਬ ਨੇ ਜੋ ਆਪਣੇ ਹੱਥੀਂ ਬਣਾਇਆ ਹੈ, ਇੱਥੇ ਗੁਰੂ ਸਾਹਿਬ ਆਏ ਸੀਗੇ, ਇੱਥੇ ਗੁਰੂ ਸਾਹਿਬ ਨੇ ਆਹ ਜਗਤ ਨੂੰ ਤਾਰਿਆ ਹੈ। ਫਿਰ ਉਹ ਕਹਾਣੀ ਸਾਡੇ ਅੰਦਰ ਘਰ ਕਰੇਗੀ ਗੁਰੂ ਪਿਆਰਿਓ। ਤਾਂ ਆਓ ਗੁਰੂ ਪਿਆਰਿਓ, ਇੱਥੇ ਆਪਾਂ ਵਿਚਾਰਾਂ ਨੂੰ ਰੋਕਦੇ ਹੋਏ, ਜੋ ਮੇਰੇ ਮਾਲਕ ਨੇ ਕਿਰਪਾ ਕੀਤੀ ਹੈ, ਤਾਂ ਗੁਰੂ ਪਿਆਰਿਓ, ਇੱਥੇ ਵਿਚਾਰਾਂ ਨੂੰ ਰੋਕਦੇ ਹੋਏ ਦਾਸ ਸੰਗਤ ਕੋਲੋਂ, ਅਕਾਲ ਪੁਰਖ ਪਿਤਾ ਪ੍ਰਮਾਤਮਾ ਕੋਲੋਂ, ਸੰਗਤ ਕੋਲੋਂ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਮੰਗਦਾ ਹੈ। ਮਾਫ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।